ਹੈਲੋ ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਠੀਕ ਹਾਂ। I hope ਤੁਸੀਂ ਸਾਰੇ ਜਣੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲੋ ਜੀ, ਇੱਥੇ ਐਤਵਾਰ ਦਾ ਦਿਨ ਆ, ਸਾਢੇ ਕੁ ਨੌ ਦਾ ਟਾਈਮ ਆ। ਇੱਥੇ ਮੈਂ ਜਾ ਰਹੀ ਸੀ ਭੋਗ ਤੇ, ਆਪਣੀ ਤਾਈ ਮਾਂ ਜੀ ਦੇ ਭੋਗ ਤੇ ਜਾ ਰਹੀ ਸੀਗੀ। ਅੱਜ ਸੀਗਾ ਭੋਗ, ਅੰਤਿਮ ਅਰਦਾਸ ਸੀਗੀ ਅੱਜ, ਤੇ ਜਾ ਰਹੀ ਸੀਗੀ ਉੱਥੇ। ਬਸ ਇੱਥੇ ਕੁਝ ਕੁ ਕੰਮ ਬਾਕੀ ਤਾਂ ਹੋ ਗਏ ਸੀਗੇ ਸਾਰੇ, ਬਸ ਚੱਕ ਧਰ ਜੀ ਥੋੜ੍ਹਾ ਬਹੁਤਾ ਜਿਹਾ ਰਹਿ ਗਿਆ ਸੀ। ਦੁੱਧ ਨੂੰ ਵੀ ਉਬਾਲ ਕੇ ਮੈਂ ਠੰਡਾ ਕਰ ਲਿਆ ਸੀ, ਮੈਂ ਕਿਹਾ ਵੀ ਫਰਿੱਜ 'ਚ ਲਾ ਜਾਵਾਂ, ਗਰਮੀ ਬਹੁਤ ਜ਼ਿਆਦਾ ਹੋ ਗਈ। ਇੱਥੇ ਗ੍ਰਿਡ ਦੇ ਵਿੱਚ ਵੀ ਕੋਈ ਕੋਈ ਪ੍ਰੋਬਲਮ ਆਈ ਹੋਈ ਆ, ਲਾਈਟ ਦਾ ਵੀ ਕਾਫੀ ਘੰਟਿਆਂ ਦਾ ਕੱਟ ਲੱਗਦਾ ਗਾ ਹੈ ਨਾ। ਅਤੇ ਅੱਜ ਵੀ ਕਹਿੰਦੇ ਸੀ ਕਲੇਰ ਸਾਹਿਬ, ਕਹਿੰਦੇ ਇੱਕ ਡੇਢ ਵਜੇ ਦੇ ਕਰੀਬ, ਪਤਾ ਨਹੀਂ ਦੋ ਵਜੇ ਐਵੇਂ ਕਹਿੰਦੇ ਸੀ ਲਾਈਟ ਆਈ ਹੈਗੀ, ਚਲੀ ਗਈ ਸੀ ਕਹਿੰਦੇ। ਇੱਥੇ ਦੁੱਧ ਨੂੰ ਰੱਖ ਕੇ ਜਾ ਰਹੀ ਸੀ ਮੈਂ। ਇੱਥੇ ਦੇਖੋ ਸਨੀ ਨੇ ਗੱਡੀ ਕਰ ਲਈ ਸੀਗੀ ਸਟਾਰਟ, ਮੈਂ ਤੇ ਸਨੀ ਦੋਨੋਂ ਹੀ ਜਾ ਰਹੇ ਹਾਂ ਸੀ। ਪਿੰਦਰ ਨਹੀਂ ਜਾ ਸਕਦਾ ਸੀਗਾ ਅੱਜ, ਕਿਉਂਕਿ ਫਿਰ ਭੋਗ ਤੁਹਾਨੂੰ ਪਤਾ ਹੀ ਹੈ ਜੀ, ਲੇਟ ਹੋ ਜਾਂਦੇ ਹਾਂ ਹੁਣ ਆਪਣੇ ਭੈਣ ਭਾਈਆਂ ਨੂੰ ਮਿਲਦੇ ਮੁਲਦੇ ਹੈ ਨਾ, ਲੇਟ ਹੋ ਜਾਈਦਾ। ਸਨੀ ਦੀ ਛੁੱਟੀ ਸੀ ਅੱਜ, ਅੱਜ ਮੇਰੇ ਨਾਲ ਸਨੀ ਚਲਿਆ ਗਿਆ ਸੀ, ਪਿੰਦਰ ਕਿਤੇ ਹੋਰ ਚਲਿਆ ਗਿਆ ਸੀਗਾ, ਕਿਉਂਕਿ ਹੁਣ ਕਲੇਰ ਸਾਹਿਬ ਦਾ ਕੰਮ ਆ, ਉਹਨੇ ਦੇਖਣਾ ਨਾ, ਤਾਂ ਕਰਕੇ ਜਦੋਂ ਉਹਨੂੰ ਟਾਈਮ ਮਿਲਦਾ ਫਿਰ ਤਾਂ ਚਲਿਆ ਜਾਂਦਾ ਹੈ ਨਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਆ ਕੇ ਮਿਲਦੇ ਹਾਂ। ਲਓ ਜੀ, ਇੱਥੇ ਨੈਕਸਟ ਡੇ ਹੋ ਗਿਆ, ਦਿਨ ਹੈਗਾ ਸੋਮਵਾਰ ਤੇ ਟਾਈਮ ਆਹੀ ਕੁਛ ਸਾਢੇ ਕੁ ਸੱਤ ਦਾ ਹੋਊਗਾ। ਤੇ ਇੱਥੇ ਸਵੇਰੇ ਸਭ ਤੋਂ ਜਿਹੜਾ ਪਹਿਲਾਂ ਚਾਹ ਪੀਣ ਤੋਂ ਬਾਅਦ ਦਾ ਕੰਮ ਸੀਗਾ ਮੇਰਾ, ਉਹ ਸੀਗਾ ਸਿਰ 'ਤੇ ਤੇਲ ਲਾਉਣਾ, ਕਿਉਂਕਿ ਮੈਂ ਕੰਮਾਂ ਕਾਰਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਉਲਝ ਗਈ ਹੈਗੀ ਵੀ ਆਪਣੇ ਵੱਲ ਮੇਰਾ ਬਿਲਕੁਲ ਵੀ ਧਿਆਨ ਹੀ ਨਹੀਂ ਹੈਗਾ ਹੈ ਨਾ। ਬਸ ਖਿਆਲ ਹੀ ਨਹੀਂ ਰੱਖ ਰਹੇ, ਘਰ ਦੇ ਕੰਮ ਕੰਮ ਹੋ ਰਹੇ ਨੇ, ਆਪਣੇ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੇ ਸੀ। ਇੱਥੇ ਪਹਿਲਾਂ ਤਾਂ ਮੈਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਲਾਇਆ, ਜਾਣੀ ਕਿ ਝੱਸਿਆ। ਉਸ ਤੋਂ ਬਾਅਦ ਆਹ ਜਿਹੜੇ ਚੌਲ ਹੁੰਦੇ ਨੇ, ਚੌਲ ਲਏ ਨੇਗੇ, ਕਿਉਂਕਿ ਦੇਖੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆਪ ਮੈਂ ਬਹੁਤ ਜ਼ਿਆਦਾ ਘੋਲਣ ਗੀ, ਆਪ ਦੇ ਲਈ ਮੈਂ ਬਹੁਤ ਘੋਲ ਕਰਦੀ ਹਾਂ। ਇਹੀ ਇੱਕ ਮੇਨ ਰੀਜ਼ਨ ਆ ਵੀ ਆਹ ਜਿੱਥੇ ਜਿਹੜੇ ਚੌਲ ਨੇ ਇਹ ਭਿਉਣ ਦੀ ਮੈਂ ਬਹੁਤ ਘੋਲ ਕਰਦੀ ਹੈਗੀ ਹੈ ਨਾ। ਅੱਜ ਮੈਂ ਸਵੇਰੇ ਪਹਿਲਾਂ ਮੈਂ ਕਿਹਾ ਇਹੀ ਕੰਮ ਕਰਨਾ ਗਾ। ਹੁਣ ਮੈਂ ਮੇਰੇ ਵਾਲ ਜਾਣੀ ਕਿ ਬਹੁਤ ਜ਼ਿਆਦਾ ਝੜਨ ਲੱਗ ਗਏ ਸੀਗੇ, ਦੋ ਵਾਰ ਟਰਾਈ ਕਰ ਚੁੱਕੀ ਹਾਂ ਮੈਂ ਆਹ ਵੀਕ ਦੇ ਵਿੱਚ, ਵਾਲਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਵਾਲ ਝੜਦੇ ਨੇ ਜਿਨ੍ਹਾਂ ਦੇ ਹੈ ਨਾ, ਜਾਂ ਗਰੋਥ ਨਹੀਂ ਹੋ ਰਹੀ, ਉਹਨਾਂ ਦੇ ਲਈ ਇਹ ਜਿਹੜੇ ਚੌਲਾਂ ਦਾ ਪਾਣੀ ਹੈਗਾ, ਇਹਨੂੰ ਜਾਂ ਤਾਂ ਤੁਸੀਂ ਰਾਤ ਨੂੰ ਭਿਉਂ ਦਿਓ ਹੈ ਨਾ, ਸਵੇਰੇ ਉਹ ਆਪਣਾ ਨਹਾ ਲਓ, ਸਿਰ ਹੇਅਰ ਵਾਸ਼ ਕਰ ਲਓ, ਜਾਂ ਫਿਰ ਦੋ ਘੰਟੇ ਵੀ ਚਲੋ ਭਿੱਜ ਕੇ ਫਿਰ ਵੀ ਕਾਫੀ ਹੈ, ਦੋ ਚਾਰ ਘੰਟਿਆਂ 'ਚ ਵੀ ਵਧੀਆ ਹੋ ਜਾਂਦੇ ਹੈ ਨਾ। ਪਹਿਲਾਂ ਆਪਾਂ ਚੌਲ ਚੰਗੀ ਤਰ੍ਹਾਂ ਧੋ ਲਏ ਸੀਗੇ, ਇਹ ਦੋ ਚਮਚ ਕਹਿ ਲਓ ਜਾਂ ਪੂਰੇ ਭਰ ਕੇ ਹੈ ਨਾ, ਹਾਫ ਹਾਫ ਤਾਂ ਫਿਰ ਦੋ ਹੀ ਬਣਨਗੇ ਹੈ ਨਾ, ਚਾਰ ਬਣਨਗੇ। ਇੱਥੇ ਦੇਖੋ ਟਾਈਮ ਵੀ ਅੱਠ ਵਜਣ ਦੇ ਵਿੱਚ ਹਜੇ ਦਸ ਮਿੰਟ ਬਾਕੀ ਨੇਗੇ। ਲਓ ਜੀ, ਚੌਲ ਆਪਾਂ ਭਿਉਂ ਤੇ ਕਿੰਨੇ ਘੰਟੇ ਹੁਣ ਭਿੱਜਦੇ ਉਹ ਦੇਖਦੇ ਹਾਂ, ਉਸ ਤੋਂ ਬਾਅਦ ਆਪਣੇ ਜਿਹੜੇ ਕੰਮ ਕਰਨੇ ਉਹ ਖਤਮ ਕਰਾਂਗੇ ਹੈ ਨਾ। ਅਤੇ ਲਓ ਜੀ, ਇੱਥੇ ਟਾਈਮ ਤਾਂ ਮੈਂ ਦੇਖਿਆ ਨਹੀਂ ਵੀ ਕਿੰਨਾ ਕੁ ਸੀਗਾ, ਪਰ ਇੱਥੇ ਘਰ ਦੇ ਕੰਮ ਧੰਦੇ ਸੀਗੇ ਜਿਹੜੇ ਖਤਮ ਕਰਨ ਤੋਂ ਬਾਅਦ ਇੱਥੇ ਦੇਖੋ ਚੌਲ ਬਿਲਕੁਲ ਸੋਫਟ ਹੋ ਚੁੱਕੇ ਨੇ, ਟੁੱਟਣ ਲੱਗੇ ਬਿਲਕੁਲ। ਦੇਖੋ ਪਾਣੀ ਵੀ ਇਹਦਾ ਕਲਰ ਫਰਕ ਪੈ ਗਿਆ ਹੈ ਨਾ। ਅਤੇ ਉਸ ਤੋਂ ਬਾਅਦ ਇਹ ਜਿਹੜਾ ਚੌਲ ਸੀਗੇ ਆਪਾਂ ਕੱਢ ਲਏ, ਛਾਣ ਲਿਆ ਪਾਣੀ ਹੈ ਨਾ। ਉਸ ਤੋਂ ਬਾਅਦ ਇਹਦੇ ਵਿੱਚ ਜੋ ਵੀ ਤੁਸੀਂ ਸ਼ੈਂਪੂ ਯੂਜ ਕਰਦੇ ਹੋ ਕੋਈ ਵੀ ਹੈ ਨਾ ਕੰਪਨੀ ਦਾ, ਉਹ ਲੈ ਸਕਦੇ ਹੋ। ਮੈਂ ਕਲੀਨ ਪਲੱਸ ਹੀ ਜ਼ਿਆਦਾ ਮਤਲਬ ਯੂਜ ਕਰਦੀ ਹਾਂ, ਇਹੀ ਹੁੰਦਾ ਮੇਰਾ ਸ਼ੈਂਪੂ ਕਲੀਨ ਪਲੱਸ ਹੀ। ਇਹ ਇੱਕ ਜਾਂ ਦੋ ਜਾਂ ਚਾਰ ਜਿੰਨੇ ਵੀ ਤੁਸੀਂ ਪੁੜੀਆਂ ਦੇ ਨਾਲ ਨਹਾਉਣੇ ਹੋ ਮਿਕਸ ਕਰ ਲਓ ਜਿੰਨਾ, ਜਾਂ ਤੁਹਾਡੇ ਕੋਲ ਬੋਟਲ ਵਗੈਰਾ ਚੋਂ ਆਪਣੇ ਹਿਸਾਬ ਨਾਲ ਤੁਸੀਂ ਉਹਨਾਂ ਕੁ ਮਿਕਸ ਕਰ ਲਓ। ਬਸ ਇਹਦੇ ਨਾਲ ਆਪਣਾ ਹੇਅਰ ਵਾਸ਼ ਕਰਨਾ। ਮੈਂ ਮੇਰੇ ਯਕੀਨ ਮੰਨਿਓ, ਵਾਲ ਤੁਸੀਂ ਦੇਖ ਹੀ ਰਹੇ ਹੋ ਬਹੁਤ ਜ਼ਿਆਦਾ ਝੜ ਗਏ ਸੀਗੇ। ਕਲੇਰ ਸਾਹਿਬ ਦਾ ਆਪਰੇਸ਼ਨ ਜਿਸ ਦਿਨ ਸੀਗਾ ਸੋਮਵਾਰ, ਸ਼ਾਇਦ ਚੌਵੀ ਸੀਗੀ, ਚੌਵੀ ਜੂਨ ਸੀ ਉਸ ਦਿਨ ਹੈ ਨਾ। ਉਸ ਦਿਨ ਮੇਰੇ ਵਾਲ ਬਹੁਤ ਜ਼ਿਆਦਾ, ਸੁਬਾਹ ਜਦ ਮੈਂ ਹੇਅਰ ਵਾਸ਼ ਕੀਤਾ ਜਾਣ ਲੱਗੀ ਨਾ ਹੋਸਪਿਟਲ, ਬਹੁਤ ਜ਼ਿਆਦਾ ਵਾਲ ਮੇਰੇ ਟੁੱਟੇ ਹੈ ਨਾ। ਅਤੇ ਕਹਿੰਦੇ ਨੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਇਹ ਜਿਹੜਾ ਟਰਾਈ ਕੀਤਾ ਗਾ ਵੀ ਮੈਂ ਆਪਣਾ ਜਿਹੜਾ ਹੁਣ ਰੂਟੀਨ ਦੇ ਨਾਲ ਹੀ ਜਦੋਂ ਵੀ ਆਪਣਾ ਜਿਵੇਂ ਤੀਸਰੇ ਦਿਨ ਜਾਂ ਹਫ਼ਤੇ 'ਚ ਦੋ ਜਾਂ ਤਿੰਨ ਵਾਰ, ਜਿੰਨੇ ਵਾਰ ਵੀ ਆਪਣਾ ਹੇਅਰ ਵਾਸ਼ ਕਰਨਾ ਤਾਂ ਇਹ ਜ਼ਰੂਰ ਮੈਂ ਵਰਤਣਾ ਹੀ ਆ ਨਾ ਚੌਲਾਂ ਵਾਲਾ ਪਾਣੀ।
ਵੀ ਮੇਰੇ ਪਿੱਛੇ ਕੋਈ ਸ਼ਕਤੀ ਹੈ ਉਹਨੇ ਇੱਕ ਦਿਨ ਆਰਾਧਨਾ ਕੀਤੀ ਤੇ ਉਹ ਸੱਪ ਪਿੰਡ ਕੀ ਜਿਵੇਂ ਬੋਦੋ ਧਰ ਕੇ ਬਚਨੇ ਬਚਣਾ ਹੈ, ਕਈ ਉਹ ਇਲਾਕਾ ਬਚ ਗਿਆ।
ਬਹੁਤ ਜ਼ਿਆਦਾ ਗਰੋਥ ਵੀ ਹੁੰਦੀ ਇਹਦੇ ਨਾਲ, ਅਤੇ ਇਹਦੇ ਨਾਲ ਆਪਣਾ ਕੀ ਹੈਗਾ ਵਾਲ ਜਿਹੜੇ ਮੇਰੇ ਬਹੁਤ ਜ਼ਿਆਦਾ ਫਰਕ ਪੈ ਗਿਆ, ਮਤਲਬ ਕਿ ਘੱਟ ਗਏ, ਬਹੁਤ ਘੱਟ ਗਏ ਹੈ ਨਾ।
ਕਹਿਣ ਦਾ ਭਾਵ ਏ, ਬੰਦਾ ਸਿੰਘ ਬਹਾਦਰ ਇੱਕੋ ਹੀ ਚਿੱਠੀ ਵਾਲਾ ਸੀ, ਪੰਜ ਪਿਓ ਉਤਰੇ ਹੀ ਘੱਲਤੇ ਸਨ, ਕਹਿੰਦਾ ਨਾਲ ਖਿਆਲ ਰੱਖਿਓ ਨਿਆਣਾ। ਵਾਹਿਗੁਰੂ ਨਾ ਉਹ ਬੰਦੇ ਨੂੰ ਮੇਲੇ 'ਚ ਲੈ ਜਾਈਏ ਨਾ, ਉਹ ਫਿਰ ਸਿਆਣਾ ਬੱਚਾ ਕਹਿੰਦਾ ਉਹ ਜਿਵੇਂ ਬਰਾਬਰ ਦੇ ਹੋਣ, ਪੁੱਤਰ ਇਹਦਾ ਖਿਆਲ ਰੱਖਿਓ,
ਚਲੋ ਜੀ, ਉਸ ਤੋਂ ਬਾਅਦ ਹੇਅਰ ਵਾਸ਼ ਕਰ ਲਿਆ ਸੀ। ਵਾਲ ਬਾਹਰ ਧੁੱਪ ਦੇ ਵਿੱਚ ਮੈਨੂੰ ਸੁਕਾਉਣੇ ਵਧੀਆ ਲੱਗਦੇ ਨੇਗੇ, ਕਿਉਂਕਿ ਅੰਦਰ ਮੈਨੂੰ ਇਹ ਆ ਵੀ ਛਿੱਟੇ ਜਿਹੇ ਡਿੱਗਦੇ ਹੀ ਰਹਿੰਦੇ ਨੇਗੇ, ਪਰ ਧੁੱਪ ਬਹੁਤ ਸੀ ਬਾਹਰ, ਪਰ ਥੋੜ੍ਹਾ ਜਿਹਾ ਇਹ ਵੀ ਵਧੀਆ ਵਾਲ ਅੱਧੇ ਡਰਾਈ ਜਿਹੇ ਹੋ ਗਏ।
ਨਿਆਣਾ ਵੀ ਕੈਂਟੇ, ਨਾਲ ਦੇ ਬਾਲ ਵੀ ਕੈਂਟੇ, ਜਿਹੜਾ ਬਾਪ ਹੈ ਉਸ ਤੋਂ ਕੈਂਟ, ਗਵਾਚੇ ਦੋਵੇਂ ਨੇ।
ਵੀ ਹੁਣ ਇਹ ਵੀ ਪਾਣੀ ਤਾਂ ਨਹੀਂ ਡਿੱਗਦਾ ਹੈਗਾ ਵਾਲਾਂ ਵਿੱਚੋਂ ਹੈ ਨਾ, ਪਾਣੀ ਡਿੱਗਦਾ ਫਿਰ ਉਹ ਥੋੜ੍ਹਾ ਜਿਹਾ ਅਕਲਕਾਨੀ ਜਿਹੀ ਆਉਂਦੀ ਮੈਨੂੰ ਬਿਸਤਰਿਆਂ ਵਿੱਚ ਹੈ ਨਾ।
ਰਹੀ ਗੱਲ ਉਹ ਵੀ ਕੱਖ ਨਹੀਂ ਹੋਣਾ ਕਿਸੇ ਨੂੰ, ਇਹ ਤੇ ਸਿਰਫ ਆਪਣੇ ਵਹਿਮਾਂ ਸ਼ੰਕੇ ਤੋਂ ਮਨ ਦੇ ਅੰਦਰ ਜਿਹੜੇ ਨੇ ਨਾ ਕਲਪਨਾ ਨੇ ਵੀ ਅੱਜ ਮੇਰਾ ਦਿਲ ਕਰਨ ਦਾ ਲੜਨ ਨੂੰ, ਘਰੋਂ ਪਈਆਂ ਨੇ ਜੁੱਤੀਆਂ।
ਚਲੋ ਜੀ, ਇੱਥੇ ਬਸ ਵਾਲ ਆਪਣੇ ਸੁਕਾ ਲਏ ਸੀਗੇ, ਥੋੜ੍ਹੇ ਬਹੁਤੇ ਸਲਾਬੇ ਜਿਹੇ ਰਹਿ ਗਏ ਸੀਗੇ। ਉਸ ਤੋਂ ਬਾਅਦ ਇੱਥੇ ਥੋੜ੍ਹਾ ਜਿਹਾ ਬਸ ਆਪਣਾ ਮੇਕਅਪ ਕਰਨ ਲੱਗੀ ਸੀ, ਲਿਪਸਟਿਕ ਵਗੈਰਾ ਲਗਾ ਲਈ ਸੀਗੀ। ਅਤੇ ਕਾਫੀ ਦਿਨ ਹੋ ਗਏ, ਕੱਲ੍ਹ ਮੇਰਾ ਕੋਈ ਬਲੌਗ ਬਣਿਆ ਨਹੀਂ ਹੈਗਾ। ਕਾਫੀ ਦਿਨਾਂ ਬਾਅਦ ਅੱਜ ਮੈਂ ਲਿਪਸਟਿਕ ਲਗਾਈ ਹੈ, ਸ਼ਾਇਦ ਹੀ ਅੱਠ ਦਸ ਦਿਨ ਹੋ ਗਏ ਹੋਣਗੇ ਮੈਂ ਲਗਾਈ ਨਹੀਂ ਸੀ। ਦਸ ਗਿਆਰ੍ਹਵੇਂ ਦਿਨ ਅੱਜ ਮੈਂ ਲਿਪਸਟਿਕ ਲਗਾਈ ਆ। ਜਿਸ ਦਿਨ ਤੋਂ ਮੈਨੂੰ ਆਪਣੀ ਤਾਈ ਜੀ ਦਾ ਪਤਾ ਲੱਗਿਆ ਸੀ ਨਾ, ਉਸ ਦਿਨ ਤੋਂ ਮੈਂ ਲਗਾਈ ਨਹੀਂ ਸੀ, ਅੱਜ ਹੀ ਲਗਾਈ ਹੈ ਹੈ ਨਾ। ਅਤੇ ਇੱਥੇ ਅੱਜ ਮੈਂ ਨੇਲ ਪੇਂਟ ਵੀ ਲਗਾਈ ਸੀ, ਕਿਉਂਕਿ ਕਾਫੀ ਨੇਲ ਖਰਾਬ ਹੋਏ ਪਏ ਸੀ। ਅੱਧੇ ਕੁ ਨੇਲ 'ਤੇ ਜਿਹੜੇ ਨੇਲ ਪੇਂਟ ਲੱਗੀ ਹੋਈ ਸੀ, ਅੱਧਿਆਂ ਕੁ 'ਤੇ ਰਿਮੂਵ ਹੋ ਗਈ ਸੀਗੀ। ਮੈਂ ਕਿਹਾ ਵੀ ਚਲੋ ਐਵੇਂ ਗੰਦੇ ਜਿਹੇ ਲੱਗਦੇ ਨੇ ਹੈ ਨਾ, ਅਤੇ ਮੈਂ ਕਿਹਾ ਲਾ ਹੀ ਲੈਂਦੀ ਹਾਂ ਚੱਲ। ਅਤੇ ਬਾਕੀ ਲਾਈਟ ਕਲਰ ਹੀ ਹੁੰਦੇ ਨੇ, ਕੋਈ ਡਾਰਕ ਕਲਰ ਤਾਂ ਮੈਨੂੰ ਪਸੰਦ ਨਹੀਂ ਹੈਗੇ, ਬਿਲਕੁਲ ਲਾਈਟ ਕਲਰ ਹੀ ਲਾਉਂਦੀ ਹਾਂ ਮੈਂ ਹੈ ਨਾ। ਅਤੇ ਬਸ ਆਪਣਾ ਇਸ ਤੋਂ ਬਾਅਦ ਦੇਖਦੇ ਹਾਂ ਕਿਹੜੇ ਕੰਮ ਕਾਰ ਕਰਦੇ ਹਾਂ। ਅਤੇ ਅੱਜ ਮੇਰੀ ਨਾ ਮਤਲਬ ਵਿਚੋਲਣ ਰੁੱਸ ਗਈ। ਮੈਂ ਕਿਹਾ ਚਲੋ ਮਨਾਉਂਦੇ ਅੱਜ ਵਿਚੋਲਣ ਨੂੰ ਵੀਡੀਓ ਦੇ ਰਾਹੀਂ ਹੈ ਨਾ। ਕਿਉਂ ਰੁੱਸੀ ਉਹ ਅੱਗੇ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਜੀ। ਦੇਖੋ ਮੇਰੀ ਵਿਚੋਲਣ ਮੇਰੇ ਨਾਲ ਰੁੱਸ ਗਈ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਦੁਪਹਿਰ ਦਾ ਜਿਹੜਾ ਟਾਈਮ ਹੋ ਗਿਆ ਤੇ ਦੁਪਹਿਰ ਦਾ ਡੇਢ ਵੱਜ ਗਿਆ ਤੇ ਪਿੰਦਰ ਚਲਿਆ ਗਿਆ ਸਕੂਲ ਕਲੇਰ ਸਾਹਿਬ ਦੀ ਡਿਊਟੀ ਨਿਭਾਉਣ, ਤੇ ਮੈਂ ਇੱਥੇ ਬੈਠੀ ਸੀ। ਦੇਖਦੇ ਹਾਂ ਹੁਣ ਅੱਜ ਖਾਣਾ ਜਿਹੜਾ ਸਵੇਰ ਦਾ ਜਿਹੜਾ ਸਾਡਾ ਰੋਟੀ ਟੁੱਕ ਸੀਗਾ ਉਹ ਲੇਟ ਹੀ ਹੋਏਗਾ। ਉਹ ਅਸੀਂ ਤਕਰੀਬਨ ਸਾਢੇ ਗਿਆਰਾਂ ਵਜੇ ਕੁਛ ਐਵੇਂ, ਤੁਸੀਂ ਇਹ ਕਹਿ ਲਓ ਵੀ ਲੰਚ ਬਾਰਾਂ ਵੱਜਣ ਵਾਲੇ ਸੀਗੇ, ਸ਼ਾਇਦ ਵੱਜ ਗਏ ਹੁਣ, ਮੈਨੂੰ ਇਹ ਵੀ ਨਹੀਂ ਪਤਾ, ਕਿਉਂਕਿ ਪਿੰਦਰ ਸਵੇਰੇ ਸਵੇਰੇ ਅੱਜ ਸਨੀ ਹੈ ਨਹੀਂ ਸੀ। ਪਹਿਲੀ ਗੱਲ ਤਾਂ ਸਨੀ ਗਿਆ ਹੋਇਆ ਸੀਗਾ, ਘਰ ਨਹੀਂ ਸੀਗਾ, ਬੈਂਕ ਉੱਧਰੋਂ ਹੀ ਆ ਗਿਆ ਉਹ, ਹਨਾ। ਪਿੰਦਰ ਸਵੇਰੇ ਚਲਿਆ ਗਿਆ। ਅੱਜ ਜਿਵੇਂ ਕਿ ਆਪਣੇ ਨਹਿਰਾਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਅਸੀਂ ਨਹਿਰ ਕਹਿੰਦੇ ਹਾਂ, ਕਈਆਂ ਪਿੰਡਾਂ ਦੇ ਵਿੱਚ ਸੂਏ ਕਹਿੰਦੇ ਨੇ। ਇੱਥੇ ਜਿਹੜਾ ਮਤਲਬ ਸੂਆ ਕਹਿ ਦਿੰਦੇ ਆਪਾਂ, ਉਹ ਕਾਫੀ ਚੌੜਾ ਹੈਗਾ, ਉਹਦੀ ਚੌੜਾਈ ਜਿਹੜੀ ਕਾਫੀ ਜ਼ਿਆਦਾ ਹੈਗੀ, ਹੈ ਨਾ। ਤਾਂ ਇੱਥੇ ਸਾਰੇ ਨਹਿਰ ਹੀ ਕਹਿੰਦੇ ਨੇ, ਮੈਂ ਕਦੇ ਸੁਣਿਆ ਨਹੀਂ ਹੈਗਾ ਵੀ ਸੂਆ। ਕਈ ਸਾਡੇ ਪਿੰਡ ਮੇਰੇ ਪੇਕੇ ਸਾਈਡ ਉੱਥੇ ਸੂਆ ਹੀ ਕਹਿੰਦੇ ਨੇ, ਇੱਥੇ ਨਹਿਰ ਕਹਿੰਦੇ ਨੇਗੇ। ਹੈ ਵੀ ਨਹਿਰ ਵਾਂਗੂ ਹੀ ਆ, ਕਾਫੀ ਚੌੜੀ ਆ, ਹਨਾ। ਤੇ ਇਹ ਚਲੇ ਗਏ ਸੀਗੇ ਨਹਿਰ ਤੇ ਗੱਡੀਆਂ ਧੋਣ, ਕਿਉਂਕਿ ਜਿਹੜਾ ਨਹਿਰ ਦਾ ਪਾਣੀ ਹੁੰਦਾ ਨਾ, ਉਹਦੇ ਨਾਲ ਜਿਹੜਾ ਆਪਣਾ ਲੋਹਾ ਹੁੰਦਾ ਉਹ ਗਲਦਾ ਨਹੀਂ ਹੈਗਾ, ਜਾਣੀ ਕਿ ਗੱਡੀਆਂ ਨੂੰ ਜਿਹੜਾ ਮਤਲਬ ਜਰ ਵਗੈਰਾ ਨਹੀਂ ਪੈਂਦੀ, ਹੈ ਨਾ। ਤੇ ਇੱਧਰ ਨਾ ਮੈਂ ਡਰ ਜਾਂਦੀ, ਰੂਮ ਫਰੈਸ਼ਨਰ ਲੱਗਿਆ ਹੋਇਆ, ਉਹ ਜਦੋਂ ਸਪਰੇਅ ਕਰਦਾ ਤਾਂ ਮੈਂ ਬਿਲਕੁਲ ਡਰ ਜਾਂਦੀ ਹਾਂ। ਤੇ ਇਹਦੇ ਨਾਲ ਮੇਰਾ ਸਿਰ ਵੀ ਦੁਖ ਰਿਹਾ, ਪਰ ਬੱਚਿਆਂ ਨੂੰ ਹੁੰਦਾ ਲਾਇਆ ਉਹਨਾਂ ਨੇ, ਮੈਂ ਹੋਰ ਮੰਗਵਾਏ ਨਹੀਂ, ਇੱਕ ਅੱਧਾ ਮੰਗਵਾਇਆ ਹੋਇਆ, ਦੇਖਦੀ ਹਾਂ ਆ ਗਿਆ ਜਦੋਂ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਾਕੀ ਹਾਂ, ਗੱਡੀਆਂ ਧੋਣ ਚਲਿਆ ਗਿਆ, ਫਿਰ ਇਹ ਲੇਟ ਆਇਆ ਹੈ, ਤਕਰੀਬਨ ਆਇਆ ਗਿਆਰਾਂ ਵਜੇ। ਕਲੇਰ ਸਾਹਿਬ ਤਾਂ ਉਦੋਂ ਵੀ ਬਾਅਦ ਚ ਆਏ ਨੇ, ਹਨਾ। ਫਿਰ ਆ ਕੇ ਇਹ ਨਹਾਇਆ ਨੂੰ ਹਜੇ ਹਜੇ ਨਹੀਂ, ਪੈਂਟ ਇੰਨੀ ਜ਼ਿਆਦਾ ਗੰਦੀ ਕਰਕੇ ਡੇਗਤੀ, ਰੇਤਾ ਹੀ ਰੇਤਾ ਲਾਇਆ ਪਿਆ। ਧੋ ਕੇ ਲੈ ਕੇ ਆਏ ਗੱਡੀ ਜਦੋਂ, ਹਨਾ, ਦੋ ਗੱਡੀਆਂ ਧੋ ਕੇ ਲੈ ਕੇ ਆਏ ਸੀ, ਸ਼ਾਇਦ ਬੱਸ ਧੋ ਕੇ ਲੈ ਕੇ ਆਏ, ਹੁਣ ਮੈਨੂੰ ਪਤਾ ਨਹੀਂ ਹੈਗਾ। ਤੇ ਬਾਕੀ ਹੁਣ ਉਹ ਦੇਖਦੇ ਸ਼ਾਮ ਦੇ ਟਾਈਮ, ਨਹੀਂ ਫਿਰ ਉਹ ਜਿਹੜਾ ਰੇਤਾ ਲੈਣਾ ਵੀ ਨਹੀਂ ਹੈਗਾ, ਉਹ ਸ਼ਾਮ ਨੂੰ ਮਸ਼ੀਨ ਚਲਾਉਂਗੀ, ਪਾ ਦੂੰ। ਹੱਥਾਂ ਨਾਲ ਧੋਣਾ ਤਾਂ ਬਹੁਤ ਔਖਾ, ਕਿ ਜੀਨ ਦੀ ਪੈਂਟ ਐ ਨਹੀਂ ਵੀ ਲਾ ਦੇਵਾਂ, ਬੱਚਿਆਂ ਦਾ ਤਾਂ ਇਹੀ ਕੰਮ ਆ, ਐ ਨਹੀਂ ਵੀ ਚੀਜ਼ ਨੂੰ ਲਾ ਦਈਏ ਅਸੀਂ, ਹਨਾ, ਵੀ ਗੰਦੀ ਹੋਊਗੀ ਨਾ, ਕੋਈ ਪਰਵਾਹ ਨਹੀਂ, ਕਿਉਂਕਿ ਮਾਵਾਂ ਹੈਗੀਆਂ ਨੇ ਜੀ ਧੋਣ ਵਾਸਤੇ, ਹਨਾ। ਤੇ ਦੂਸਰਾ ਚੱਲਦੀ ਹਾਂ ਪਹਿਲਾਂ ਕਿਚਨ 'ਚ ਜਾ ਕੇ ਚਾਹ ਵੀ ਬਣਾਉਂਗੀ, ਕਿਉਂਕਿ ਮੇਰਾ ਨਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ, ਬਹੁਤ ਜ਼ਿਆਦਾ ਸਿਰ ਦੁਖ ਰਿਹਾ ਅੱਜ, ਇੱਥੋਂ ਵੀ ਸਿਰ ਦੁਖ ਰਿਹਾ ਤੇ ਉੱਪਰੋਂ ਵੀ ਦੁਖ ਰਿਹਾ, ਹਨਾ। ਵਾਲ ਮੈਂ ਆਪਣੇ ਧੋ ਲਏ ਸੀਗੇ, ਦੇਖੋ ਮੇਰੇ ਨਾ ਪਤਾ ਨਹੀਂ ਕੀ ਚੱਕਰ ਪੈ ਗਿਆ। ਇੱਕ ਮੈਂ ਘੋਲਣ ਬਹੁਤ ਜ਼ਿਆਦਾ ਆਂਗੀ, ਜੇ ਕੋਈ ਵੀ ਚੀਜ਼ ਅਪਲਾਈ ਤੁਹਾਨੂੰ ਤਾਂ ਦੱਸ ਦਿੰਦੀ ਹਾਂ ਵੀ ਕਰ ਲਓ, ਆਪ ਨਹੀਂ ਕਰਦੀ ਹੈਗੀ ਅਪਲਾਈ। ਆਪ ਮੈਂ ਬਹੁਤ ਘੋਲਣਾ ਬਹੁਤ ਜ਼ਿਆਦਾ, ਕੰਮਾਂ ਕਾਰਾਂ ਦੇ ਵਿੱਚ ਪਤਾ ਨਹੀਂ ਟਾਈਮ ਹੀ ਨਹੀਂ ਮੈਨੂੰ ਮਿਲ ਰਿਹਾ, ਪਤਾ ਨਹੀਂ ਕੀ ਚੱਕਰ ਹੈ ਨਾ। ਇਹ ਚੀਜ਼ਾਂ ਹੋ ਜਾਂਦੀਆਂ ਨੇ, ਚਲੋ ਇਹ ਹਰ ਇੱਕ ਲੇਡੀ ਨੂੰ ਮੈਨੂੰ ਲੱਗਦਾ ਵੀ ਹੁੰਦਾ ਹੀ ਆ, ਹਨਾ, ਹਰ ਇੱਕ ਦੇ ਨਾਲ ਹੀ ਹੁੰਦਾ ਉਹ ਘੋਲ। ਆਪਾਂ ਜਿਹੜੀਆਂ ਭੈਣਾਂ ਆਪਣੇ ਪ੍ਰਤੀ ਤਾਂ ਬਹੁਤ ਜ਼ਿਆਦਾ ਕਰਦੇ ਆ, ਆਪਣਾ ਆਪਾਂ ਧਿਆਨ ਰੱਖਦੀਆਂ ਨਹੀਂ, ਘਰ ਦਾ ਹੀ ਹੁੰਦਾ ਵੀ ਪਹਿਲਾਂ ਘਰ ਦੀ ਸਫਾਈ ਕਰ ਲਈਏ ਜੀ, ਆਹ ਕਰ ਲਈਏ, ਖਾਣਾ ਦੇਣਾ, ਹਨਾ, ਸੌ ਟੈਨਸ਼ਨਾਂ ਨਹੀਂ, ਤਾਂ ਕਰਕੇ ਆਪਣੇ ਦਾ ਆਪਣਾ ਧਿਆਨ ਨਹੀਂ ਰੱਖਿਆ ਜਾਂਦਾ। ਉਹੀ ਸ਼ਾਇਦ ਮੇਰੇ ਨਾਲ ਵੀ ਹੋ ਰਿਹਾ, ਜਿਵੇਂ ਸਾਰੀਆਂ ਭੈਣਾਂ ਨਾਲ ਹੀ ਹੁੰਦਾ ਹੋਊਗਾ ਇਹ, ਹਨਾ।
ਤੇ ਹੁਣ ਕਿਚਨ 'ਚ ਚੱਲਦੇ ਹਾਂ, ਦੇਖਦੇ ਹਾਂ, ਜਿਵੇਂ ਕਿ ਤੁਹਾਨੂੰ ਦੱਸ ਰਹੀ ਹਾਂ ਸਟੋਰੀ ਕਿੱਥੋਂ ਨੂੰ ਕਿੱਥੋਂ। ਕਈ ਵਾਰ ਤਾਂ ਨਾ ਮੈਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਗੱਲ ਸ਼ੁਰੂ ਕਰੀ ਸੀ, ਕਿੱਥੇ ਜਾ ਕੇ ਗੱਲ ਪਹੁੰਚ ਗਈ, ਹੈ ਨਾ। ਮੈਨੂੰ ਖੁਦ ਪਤਾ ਨਹੀਂ ਲੱਗਦਾ ਵੀ ਮੈਂ ਕੀ ਬੋਲ ਰਹੀ ਹਾਂ, ਕੁਛ ਪਤਾ ਨਹੀਂ ਲੱਗਦਾ। ਤੇ ਬਾਕੀ ਗੱਲ ਆਪਾਂ ਕਰਦੇ ਸੀਗੇ ਵੀ ਹੁਣ ਦੁਪਹਿਰ ਦੇ ਖਾਣੇ ਦੀ ਮੇਨ ਸੀ ਜਿਹੜੀ ਗੱਲ, ਵੀ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਵੀ ਭਾਈ ਅਸੀਂ ਹੁਣ ਅੱਜ ਖਾਣਾ ਸੀ ਜਿਹੜਾ ਲੇਟ ਖਾਧਾ, ਸਵੇਰ ਦਾ ਨਾਸ਼ਤਾ ਲੇਟ ਕੀਤਾ, ਰੋਟੀ ਪਾਣੀ, ਤੇ ਹੁਣ ਦੁਪਹਿਰ ਦਾ ਟਾਈਮ ਹੋ ਗਿਆ। ਹੁਣ ਕਿਚਨ 'ਚ ਜਾਊਂਗੀ ਤੇ ਵੈਸੇ ਰੋਟੀ ਵਾਲੀ ਭੁੱਖ ਹੈ ਨਹੀਂ, ਜੇ ਸਨੀ ਆ ਗਿਆ ਉਹਦੇ ਲਈ ਬਣਾਉਣੀ ਪਊਗੀ, ਕਿਉਂਕਿ ਉਹਨੇ ਸਵੇਰੇ ਵੀ ਬਾਹਰ ਕੁਝ ਖਾਧਾ ਹੋਣਾ ਬਾਹਰ ਦਾ ਹੀ, ਫਿਰ ਇਹ ਤਾਂ ਹੁਣ ਹੋ ਨਹੀਂ ਸਕਣਾ ਵੀ ਹੁਣ ਵੀ ਆਪਾਂ ਉਹਨੂੰ ਕੁਝ ਬਾਹਰ ਦਾ ਹੀ ਮੰਗਾ ਕੇ ਦੇ ਦਈਏ, ਹਨਾ। ਫਿਰ ਬਾਹਰ ਦਾ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ, ਫਾਸਟ ਫੂਡ ਨੇ ਜਿਹੜੇ ਤੰਗ ਕਰਦੇ ਨੇ। ਤੇ ਚਾਹ ਵੀ ਬਣਾਉਂਗੀ, ਦੇਖਦੀ ਹਾਂ, ਪਰ ਇੱਕ ਇਹ ਵੀ ਹਲਕੀ ਫੁਲਕੀ ਭੁੱਖ ਵੀ ਹੁੰਦੀ ਆ, ਚਾਹੇ ਆਪਾਂ ਰੋਟੀ ਲੇਟ ਹੀ ਖਾਧੀ ਆ, ਪਰ ਹਲਕੀ ਫੁਲਕੀ ਇਹ ਹੁੰਦੀ ਹੁੰਦਾ ਨਾ ਵੀ ਚਾਹ ਦੇ ਨਾਲ ਕੁਛ ਤਾਂ ਖਾਣ ਨੂੰ ਹੋਵੇ ਯਾਰ, ਇਕੱਲੇ ਚਾਹ ਕਿਵੇਂ ਲੰਘੂਗੀ, ਹਨਾ। ਇਹ ਵੀ ਹੋਇਆ ਪਿਆ, ਇਹ ਵੀ ਟੈਨਸ਼ਨ ਆ। ਹੁਣ ਉਹੀ ਸੋਚ ਸੋਚ ਕੇ ਮੈਨੂੰ ਕਾਫੀ ਟਾਈਮ ਤੋਂ ਪੈ ਵੀ ਗਈ ਸੀ ਪਰ ਨੀਂਦ ਨਹੀਂ ਆਈ, ਉਹੀ ਸੋਚੀ ਜਾਂਦੀ ਸੀ ਵੀ ਚਾਹ ਨਾਲ ਕੀ ਖਾਵਾਂਗੇ, ਚਾਹ ਨਾਲ ਕੀ ਖਾਵਾਂਗੇ, ਇਹੀ ਝੋਰੇ ਨੇ ਜਿਹੜੇ ਚੱਲ ਰਹੇ ਸੀ ਮਨ ਦੇ ਵਿੱਚ, ਹਨਾ। ਤੇ ਕਲੇਰ ਸਾਹਿਬ ਹੁਣ ਸਕੂਟਰੀ ਚਲਾ ਲੈਂਦੇ ਨੇ, ਗੱਡੀ ਵੀ ਚਲਾ ਲੈਂਦੇ ਨੇ, ਪਰ ਗੱਡੀ ਉਹ ਨਾਰਮਲੀ ਇੱਕ ਦੋ ਵਾਰੀ ਲੈ ਕੇ ਗਏ ਨੇਗੇ, ਵੀ ਜਿਹੜੀ ਜਮਾ ਮਤਲਬ ਕਿ ਪਾਵਰ ਆ ਉਹ ਲੈ ਕੇ ਗਏ ਨੇ, ਵੀ ਉਹਨਾਂ ਦਾ ਜ਼ੋਰ ਨਹੀਂ ਲੱਗਦਾ, ਹਨਾ, ਉਹ ਲੈ ਕੇ ਗਏ ਸੀਗੇ। ਤੇ ਹੁਣ ਗਏ ਨੇ ਪਿੰਦਰ ਨੂੰ ਛੱਡਣ ਸਕੂਲ ਦੇ ਵਿੱਚ। ਸਕੂਟਰੀ ਵਗੈਰਾ ਤੇ ਦੇਖੋ ਹੁੰਦਾ ਹੀ ਆ ਵੀ ਉਹ ਨਹੀਂ ਹੈ ਨਾ ਉਹਨਾਂ ਉਹ ਹੁੰਦਾ ਹੈਗਾ। ਇੱਕ ਵਾਰ ਉਹਨਾਂ ਨੇ ਸੈਲਫ ਸਟਾਰਟ ਹੀ ਆ, ਬੈਠਣਾ ਹੀ ਹੁੰਦਾ, ਉਹ 'ਤੇ ਕੋਈ ਦਿੱਕਤ ਨਹੀਂ, ਜਾਂਦੇ ਨੇ ਆਪਣਾ ਬਾਹਰ ਗੇੜਾ ਗੂੜਾ ਚੰਗਾ ਦੇਖ ਕੇ ਆਉਂਦੇ ਨੇ। ਤੇ ਇੱਕ ਗੱਲ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਮੇਰੀ ਨਾ ਭਾਈ ਵਿਚੋਲਣ ਰੁੱਸ ਗਈ। ਹੁਣ ਮੈਂ ਆਪਣੇ ਵਿਚੋਲਣ ਨੂੰ ਮਨਾ ਰਹੀ ਹਾਂ, ਕਿਉਂਕਿ ਜਿਹੜੀ ਮੇਰੀ ਵਿਚੋਲਣ ਹੈਗੀ ਉਹ ਸਾਡੇ ਭੂਆ ਜੀ ਵੀ ਨੇ ਤੇ ਵਿਚੋਲਣ ਵੀ ਨੇ ਸਾਡੇ, ਹਨਾ। ਹੁਣ ਇਹ ਹੈ ਵੀ ਉਹ ਰੁੱਸ ਗਏ, ਭਾਈ ਕਿਉਂ ਰੁੱਸੇ ਨੇ, ਹਨਾ। ਹਾਂ, ਰੁੱਸ ਗਏ ਉਹ, ਪਤਾ ਨਹੀਂ ਮੈਂ ਵੀਡੀਓ ਵਿੱਚ ਕਿਸੇ ਵੀਡੀਓ 'ਚ ਬੋਲਤਾ ਸੀਗਾ ਵੀ ਭਾਈ ਜਿਨ੍ਹਾਂ ਨੇ ਪਤਾ ਲੈਣ ਆਉਣਾ ਕਲੇਰ ਸਾਹਿਬ ਦਾ, ਵੀ ਚਾਹੇ ਉਹ ਫੋਨ 'ਤੇ ਪਤਾ ਲੈ ਲੈਣ, ਹਨਾ, ਮਤਲਬ ਕਿਹਾ ਹੋਊਗਾ, ਹਨਾ। ਤੇ ਵੀ ਚਲੋ ਜਿਨ੍ਹਾਂ ਤੋਂ ਨਹੀਂ ਆਇਆ ਜਾਂਦਾ ਵੀ ਫੋਨ 'ਤੇ ਵੀ ਪਤਾ ਲੈ ਲਿਓ। ਉਹ ਬਸ ਮੇਰੀ ਹੁਣ ਜਿਹੜੀ ਵਿਚੋਲਣ ਜਾਣੀ ਕਿ ਸਾਡੇ ਭੂਆ ਜੀ ਨੇਗੇ, ਤੇ ਉਹ ਵੀਡੀਓ ਦੇਖਦੇ ਨੇ ਡੇਲੀ, ਮੇਰੇ ਮਿਸ ਨਹੀਂ ਕਰਦੇ ਹੈਗੇ। ਪਹਿਲਾਂ ਤਾਂ ਧੰਨਵਾਦ ਆ, ਹਨਾ, ਭੂਆ ਜੀ ਤੁਹਾਡਾ, ਵਿਚੋਲਣ ਭੂਆ ਜੀ, ਵੀ ਚਲੋ ਵਧੀਆ ਤੁਸੀਂ ਵੀਡੀਓ ਦੇਖਦੇ ਹੋ ਨਾ ਰੋਜ਼। ਤੇ ਹੁਣ ਆਹ ਵਾਲਾ ਵੀ ਦੇਖ ਲਿਓ, ਆ ਜਿਓ ਭੈਣੇ, ਹੁਣ ਗੁੱਸਾ ਗਿੱਲਾ ਛੱਡ ਦਿਓ, ਹਨਾ। ਤੇ ਹੁਣ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਵੀ ਆ ਜਿਓ ਭਾਈ, ਆਪਣੇ ਭਤੀਜੇ ਦਾ ਤੇ ਆਪਣੇ ਮਤਲਬ ਮੇਰੇ ਘਰ ਵਾਲੇ ਦਾ ਪਤਾ ਲੈਣ ਆ ਜਿਓ, ਹਨਾ। ਦੇਖੋ ਇਹ ਪਹਿਲੀ ਵਾਰ ਹੀ ਹੋਇਆ ਸ਼ਾਇਦ, ਹਨਾ, ਵੀ ਵਿਚੋਲਿਆਂ ਤਾਂ ਛਿੱਤਰ ਹੀ ਪੈਂਦੇ ਹੁੰਦੇ ਨੇ, ਹਨਾ। ਤੇ ਦੇਖੋ ਆਪਾਂ ਚਲੋ ਛਿੱਤਰ ਤਾਂ ਨਹੀਂ ਮਾਰੇ, ਮੈਂ ਤਾਂ ਅੱਜ ਤੱਕ ਮਤਲਬ ਆਪਾਂ ਆਪਣੀ ਵਿਚੋਲਣ ਨੂੰ ਕਦੇ ਫੋਨ ਕਰਕੇ ਵੀ ਨਹੀਂ ਕਿਹਾ ਵੀ ਮੈਂ ਮਤਲਬ ਦੁਖੀ ਹਾਂ ਜਾਂ ਮੈਨੂੰ ਐਂ ਤੰਗ ਕਰਦੇ ਨੇ, ਐਂ ਕਰਦੇ ਨੇ, ਕਦੇ ਵੀ ਨਹੀਂ ਕਿਹਾ, ਹਨਾ। ਸ਼ਾਇਦ ਪ੍ਰਚਾਰ ਵਿਚਾਰਿਆਂ ਦੇ ਵਿਚੋਲਿਆਂ ਦੇ ਛਿੱਤਰ ਤਾਂ ਦੇਖੋ ਪੈਂਦੇ ਹੀ ਨੇ, ਹਨਾ। ਤੇ ਪਰ ਜਿਹੜੀ ਸਾਡੀ ਵਿਚੋਲਣ ਏ, ਇਹ ਰੁੱਸ ਗਈ। ਇਹ ਪਹਿਲੀ ਵਾਰ ਹੋਇਆ ਵੀ ਵਿਚੋਲਣ ਰੁੱਸ ਗਈ, ਹਨਾ। ਵਿਚੋਲਾ ਤੇ ਵਿਚੋਲਣ ਤਾਂ ਕਦੇ ਰੁੱਸਦੇ ਸੁਣੇ ਨਹੀਂ ਹੈਗੇ, ਪਰ ਵਿਚੋਲਿਆਂ ਦੇ ਛਿੱਤਰ ਪੈਂਦੇ ਦਾ ਦੇਖਿਆ।
ਚਲੋ ਕੋਈ ਗੱਲ ਨਹੀਂ ਜੀ, ਆ ਜਿਓ ਹੈ ਨਾ, ਤੁਸੀਂ ਹੁਣ ਆਪਣਾ ਪਤਾ ਲੈਣ ਆ ਜਿਓ ਤੇ ਕੋਈ ਗੱਲ ਨਹੀਂ ਜੀ, ਕਿਹਾ ਸੁਣਿਆ ਮਾਫ ਹੈ ਨਾ। ਇੰਨਾ ਕੁ ਤਾਂ ਚੱਲਦਾ ਹੀ ਆ, ਹਾਸਾ ਮਜ਼ਾਕ ਆਪਾਂ ਕਰ ਲੈਂਦੇ ਹਾਂ, ਹੋਰ ਇੱਥੋਂ ਕੀ ਲੈ ਕੇ ਜਾਣਾ ਜ਼ਿੰਦਗੀ 'ਚੋਂ ਹੈ ਨਾ। ਤੇ ਚਲੋ ਖੈਰ ਖੈਰ ਕਈਆਂ ਨੂੰ ਹੋ ਵੀ ਗਿਆ ਹੋਣਾ ਹੈ ਨਾ ਜੀ ਉਹ, ਪਰ ਨੋਰਮਲੀ ਸੀ ਕਿਉਂਕਿ ਉਸ ਟਾਈਮ ਗਰਮੀ ਬਹੁਤ ਜ਼ਿਆਦਾ ਸੀਗੀ। ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਮੈਂ ਕਿਸੇ ਵੀਡੀਓ 'ਚ ਬੋਲਤਾ ਹੋਊਗਾ ਵੀ ਚਲੋ ਹੈ ਨਾ, ਮਤਲਬ ਕਿ ਵੀ ਚਲੋ ਜਿਨ੍ਹਾਂ ਤੋਂ ਨਹੀਂ ਪਤਾ ਲੈਣ ਆ ਜਾਂਦੇ, ਜਿਨ੍ਹਾਂ ਨੇ ਆਉਣਾ ਆ ਵੀ ਸਕਦੇ, ਇਹ ਵੀ ਕਿਹਾ ਮੈਂ ਵੀ ਬਾਕੀ ਚਲੋ ਜੇ ਤੁਹਾਡੀ ਇੱਛਾ ਫੋਨ 'ਤੇ ਪਤਾ ਲੈਣਾ ਤਾਂ ਫੋਨ 'ਤੇ ਪਤਾ ਲੈ ਲਓ ਹੈ ਨਾ। ਦੇਖੋ ਇਹਦੇ ਵਿੱਚ ਕੋਈ ਉਹ ਤਾਂ ਹੁੰਦਾ ਨਹੀਂ ਹੈ ਨਾ ਵੀ ਚਲੋ ਗਰਮੀ ਕਰਕੇ ਥੋੜ੍ਹਾ ਜਿਹਾ ਹੋ ਗਿਆ, ਪਰ ਮੇਰੀ ਵਿਚੋਲਣ ਸੀ ਜਿਹੜੀ ਉਹ ਗੁੱਸਾ ਖਾ ਗਈ, ਉਹਨੂੰ ਗੁੱਸਾ ਆ ਗਿਆ ਵੀ ਮੈਂ ਤਾਂ ਜਿਹਨੂੰ ਪੱਲੇ ਪਾ ਕੇ ਲੈ ਕੇ ਆਈ ਸੀ ਉਹ ਤਾਂ ਮੈਨੂੰ ਜਵਾਬ ਦੇ ਰਹੀ ਆ। ਨਾ ਨਾ ਭੈਣੇ, ਜਵਾਬ ਨਹੀਂ, ਤੇਰੇ ਬਿਨਾਂ ਤਾਂ ਮੇਰਾ ਸਰਦਾ ਨਹੀਂ ਹੈਗਾ ਹੈ ਨਾ, ਕਿਉਂਕਿ ਵਿਚੋਲੇ ਤਾਂ ਦੇਖੋ ਸਾਰੀ ਉਮਰ ਇਹ ਤਾਂ ਕੋਈ ਉਹ ਜਿਹੜਾ ਕਹਿੰਦਾ ਵੀ ਵਿਚੋਲਾ ਕਹਿੰਦੇ ਹੁੰਦੇ ਨੇ ਵੀ ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ, ਪਤਾ ਨਹੀਂ ਐਵੇਂ ਜਿਹਾ ਹੈ ਨਾ, ਪਤਾ ਨਹੀਂ ਇੱਕ ਹੋਰ ਕਹਿੰਦੇ ਹੁੰਦੇ ਨੇ ਵਿਚੋਲੇ ਨੂੰ ਪਤਾ ਨਹੀਂ ਚੜਾਓ ਝੋਟੇ 'ਤੇ ਹੈ ਨਾ, ਐਵੇਂ ਜੇ ਵੀ ਕੁਛ ਕਹਿੰਦੇ ਹੁੰਦੇ ਨੇ, ਬੋਲੀਆਂ ਪਾ ਦਿੰਦੇ, ਪਰ ਇਹ ਗਲਤ ਆ ਜੀ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਵਿਚੋਲੇ ਦੀ ਤਾਂ ਦੇਖੋ ਸਾਰੀ ਉਮਰ ਲੋੜ ਪੈਂਦੀ ਆ, ਕਿਉਂਕਿ ਉਹ ਮਤਲਬ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ ਦੇਖੋ ਜਿਹੜੇ ਵਿਚੋਲੇ ਦੋ ਪਰਿਵਾਰਾਂ ਦਾ ਮੇਲ ਕਰਾਉਂਦੇ ਨੇ ਹੈ ਨਾ, ਦੋ ਪਰਿਵਾਰਾਂ ਦੇ ਨਾਲ ਨਾਲ ਕਾਫੀ ਜਿਹੜੇ ਰਿਸ਼ਤੇ ਜੁੜਦੇ ਨੇਗੇ ਹੈ ਨਾ। ਦੇਖੋ ਇੱਕ ਸਾਹਮਣਾ ਤਾਂ ਘਰ-ਬਾਰ ਨੂੰ ਇੱਕ ਔਰਤ ਦੇ ਹੱਥ ਵੱਸ ਹੀ ਹੁੰਦਾ, ਇੱਕ ਔਰਤ ਨੇ ਆਪਣੇ ਪੂਰੇ ਪਰਿਵਾਰ ਨੂੰ ਆਪਣੇ ਨਾਲ ਬੰਨ੍ਹ ਕੇ ਰੱਖਣਾ ਹੁੰਦਾ ਹੈ ਨਾ, ਆਪਣੇ ਘਰ ਦੀ ਸਾਂਭ ਸੰਭਾਲ ਜਿਹੜੀ ਇੱਕ ਔਰਤ ਨੇ ਕਰਨੀ ਹੁੰਦੀ ਆ, ਉਹਦੇ ਵਿੱਚ ਵਿਚਾਰੇ ਵਿਚੋਲੇ ਦਾ ਕੋਈ ਦੋਸ਼ ਨਹੀਂ ਜੀ, ਕਿਉਂਕਿ ਦੋ ਪਰਿਵਾਰ ਜਦੋਂ ਮਿਲਦੇ ਨੇ ਉਹ ਫਿਰ ਉਹ ਪਰਿਵਾਰ ਨੇ ਦੇਖਣਾ ਹੁੰਦਾ ਹੈ ਨਾ ਵੀ ਜੇ ਅਸੀਂ ਮਤਲਬ ਕਿ ਪਹਿਲੀ ਗੱਲ ਤਾਂ ਧੀਆਂ ਦਾ ਵੀ ਫਰਜ਼ ਬਣਦਾ ਵੀ ਉਹ ਆਪਣੇ ਫਰਜ਼ ਨੇ ਜਿਹੜੇ ਵਧੀਆ ਨਿਭਾਉਣ ਹੈ ਨਾ, ਵੀ ਵਧੀਆ ਤਰੀਕੇ ਨਾਲ ਆਪਣੇ ਫਰਜ਼ ਨਿਭਾਉਣ, ਆਪਣੇ ਸਾਰੇ ਰਿਸ਼ਤੇ ਜਿਹੜੇ ਨਵੇਂ ਜੁੜੇ ਨੇਗੇ ਉਹਨਾਂ ਦੀ ਕਦਰ ਹੋਵੇ ਹੈ ਨਾ, ਰਹਿਣ ਸਹਿਣ ਉਹਨਾਂ ਨਾਲ ਵਧੀਆ ਹੋਵੇ, ਇਹ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨਾਲ ਭਾਈ ਵਤੀਰਾ ਜਿਹੜਾ ਉਹ ਵਧੀਆ ਹੋਵੇ ਹੈ ਨਾ। ਦੂਸਰੀ ਗੱਲ ਜਿਹੜੇ ਸਹੁਰਾ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਵੀ ਚਾਹੀਦਾ ਹੈ ਨਾ, ਦੇਖੋ ਅੱਜ ਕੱਲ੍ਹ ਤਾਂ ਹੁਣ ਚੇਂਜ ਹੋ ਗਿਆ ਜੀ ਬਹੁਤ ਜ਼ਿਆਦਾ ਹੈ ਨਾ, ਜਿਹੜੇ ਸੱਸ ਸਹੁਰਾ ਨੇ ਉਹ ਆਪਣੀਆਂ ਨੂੰਹਾਂ ਨੂੰ ਆਪਣੀ ਬੇਟੀ ਉਹ ਮੰਨਦੇ ਨੇਗੇ, ਮਤਲਬ ਕਿ ਬੇਟੀ ਨਾਲੋਂ ਵੀ ਵੱਧ ਮੰਨਦੇ ਨੇ, ਇਹ ਹੁਣ ਆਪਾਂ ਦੇਖ ਵੀ ਰਹੇ ਹਾਂਗੇ ਹੈ ਨਾ। ਅੱਗੇ ਹੁੰਦਾ ਸੀ ਐਡਾ ਘੁੰਡ ਕੱਢਿਆ ਹੁੰਦਾ ਸੀਗਾ ਅਤੇ ਨੂੰਹ ਸੱਸ ਜਿਹੜੀ ਮਤਲਬ ਕਿ ਸਹੁਰਾ ਜਿਹੜਾ ਹੁੰਦਾ ਸੀਗਾ, ਜਿਹੜੀ ਨੂੰਹ ਸੀ ਉਹ ਕਦੇ ਆਪਣੇ ਸਹੁਰੇ ਦੇ ਮੰਜੇ 'ਤੇ ਨਹੀਂ ਬੈਠਦੀ ਸੀ ਹੈ ਨਾ, ਅਤੇ ਉਹ ਘੁੰਡ ਕੱਢ ਕੇ ਰੱਖਣੇ ਵੀ ਗੇਟ ਦੇ ਵਿੱਚੋਂ ਭਈ ਹੁਣ ਅੰਦਰ ਆਉਣਾ ਹੈ ਨਾ ਸਹੁਰੇ ਨੇ, ਤਾਂ ਉਹ ਖੰਗੂਰਾ ਮਾਰਦਾ ਸੀਗਾ, ਖੰਗੂਰਾ ਮਾਰਦਾ ਸੀ ਤਾਂ ਨੂੰਹ ਆਪਣਾ ਘੁੰਡ ਕੱਢ ਲੈਂਦੀ ਸੀ, ਪੱਲਾ ਕਰ ਲੈਂਦੀ ਸੀ, ਇਹ ਚੀਜ਼ਾਂ ਹੁੰਦੀਆਂ ਸੀ। ਪਰ ਹੁਣ ਉਹ ਸਭ ਉਹ ਹੋ ਗਿਆ ਜੀ, ਹੁਣ ਕੋਈ ਮਤਲਬ ਮੈਨੂੰ ਤਾਂ ਨਹੀਂ ਲੱਗਦਾ ਵੀ ਹੁਣ ਕਿਸੇ ਦੀ ਕੋਈ ਧੀ ਜ਼ਿਆਦਾ ਉਹ ਦੁਖੀ ਹੋਊ ਨਾ। ਚਲੋ ਕਈ ਹੁੰਦੇ ਨੇ ਜੀ, ਪੰਜ ਉਂਗਲਾਂ ਨੇ ਜਿਹੜੀਆਂ ਉਹ ਆਪਣੇ ਇੱਕ ਸਾਰ ਹੈ ਨਹੀਂ ਗਿਆ ਹੈ ਨਾ, ਪਰ ਜ਼ਿਆਦਾਤਰ ਤਾਂ ਇਹ ਦੋ ਜਿਹੜੇ ਪਰਿਵਾਰ ਮਿਲਦੇ ਉਹਨਾਂ ਨੂੰ ਆਪਸ ਵਿੱਚ ਵਧੀਆ ਹੀ ਰਹਿਣਾ ਚਾਹੀਦਾ, ਵਿਚਾਰੇ ਵਿਚੋਲੇ ਨੂੰ ਕੋਈ ਦੋਸ਼ ਨਹੀਂ ਦੇਣਾ ਚਾਹੀਦਾ ਇਸ ਵਿੱਚ ਹੈ ਨਾ। ਉਹ ਤਾਂ ਦੇਖੋ ਦੋ ਪਰਿਵਾਰਾਂ ਨੂੰ ਮਿਲਾਉਣਾ ਉਹਨੇ, ਉਹ ਰੋ ਇੱਕ ਵਾਰ ਉਹਨਾਂ ਨੇ ਹਾਂ ਆਪਾਂ ਨੂੰ ਦਿਖਾਇਆ ਵੀ ਭਾਈ ਆਪਣੀ ਤਸੱਲੀ ਕਰੋ ਵੀ ਇੰਨਾ ਐਂ ਕਰਕੇ ਮੁੰਡਾ ਐਵੇਂ ਕਰਕੇ ਕੁੜੀ ਆ ਹੈ ਨਾ, ਸਾਰਾ ਕੁਝ ਦੱਸਤਾ, ਉਹਦੇ ਵਿੱਚ ਕੀ ਉਹ ਆ।
ਬਾਕੀ ਹੁਣ ਤੁਸੀਂ ਦੋ ਪਰਿਵਾਰ ਮਿਲ ਗਏ, ਤੁਸੀਂ ਆਪਸ 'ਚ ਦੇਖੋ ਵੀ ਆਪਸ 'ਚ ਵਧੀਆ ਰਹੋ, ਹਨਾ, ਤਾਂ ਦੇਖੋ ਸਾਰਿਆਂ ਦਾ ਹੀ ਫਾਇਦਾ ਹੀ ਹੁੰਦਾ ਇਹ। ਜੇ ਆਪਾਂ ਲੜਾਂਗੇ ਭਿੜਾਂਗੇ, ਉੱਧਰ ਆਪਣੀ ਕੁੜੀ ਰੁੱਸ ਕੇ ਚਾਰ ਦਿਨ ਉੱਧਰ ਚਲੀ ਗਈ ਜੀ, ਉੱਧਰੋਂ ਫੇਰ ਇੱਧਰ ਪੰਚਾਇਤਾਂ ਆਉਂਦੀਆਂ ਨੇ, ਕੋਈ ਫਾਇਦਾ ਨਹੀਂ ਜੀ ਉਹਦਾ, ਹੈ ਨਾ। ਇਹ ਹੁੰਦਾ ਵੀ ਚਲੋ ਛੋਟੀਆਂ ਮੋਟੀਆਂ ਗੱਲਾਂ ਨੇ, ਘਰੇਲੂ ਝਗੜੇ ਜਿਹੜੇ ਸਭ ਦੇ ਘਰਾਂ ਦੇ ਵਿੱਚ ਨੇ, ਇਹ ਨਹੀਂ ਹੈਗਾ ਵੀ ਕਿਸੇ ਦੇ ਘਰ ਵਿੱਚ ਨਹੀਂ ਹੈਗੇ ਜੀ। ਜੇ ਕਹਿੰਦੇ ਹੁੰਦੇ ਨੇ ਦੋ ਭਾਂਡੇ ਹੋਣਗੇ ਤਾਂ ਹੀ ਖੜਕਣਗੇ, ਜੇ ਭਾਂਡਾ ਇਕੱਲਾ ਹੋਊਗਾ ਤਾਂ ਉਹ ਕੀ ਖੜਕੂਗਾ, ਹੈ ਨਾ। ਇਸ ਕਰਕੇ ਚਲੋ ਜੀ ਵਿਚੋਲਣ ਜੀ ਆ ਜਿਓ ਹੁਣ ਤੁਸੀਂ, ਮੇਰਾ ਤਾਂ ਕਾਫੀ ਲੰਬਾ ਭਾਸ਼ਣ ਹੋ ਗਿਆ, ਭਾਸ਼ਣ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਕੁਝ ਭੈਣਾਂ ਸਮਝ ਵੀ ਸਕਦੇ ਨੇ, ਹੈ ਨਾ, ਭੈਣਾਂ ਵੀ ਸਮਝ ਸਕਦੇ ਨੇ, ਦੋ ਆਪਸ 'ਚ ਪਰਿਵਾਰ ਜਿਹੜੇ ਮਿਲੇ ਹੋਏ ਨੇ, ਸਹੁਰਾ ਪਰਿਵਾਰ ਅਤੇ ਪੇਕਾ ਪਰਿਵਾਰ, ਹੈ ਨਾ, ਉਹ ਵੀ ਸਮਝ ਸਕਦੇ ਵੀ ਆਪਾਂ ਨੂੰ ਆਪਸੀ ਸਾਂਝ ਜਿਹੜੀ ਰੱਖਣੀ ਚਾਹੀਦੀ ਆ, ਪਿਆਰ ਨਾਲ ਹੀ ਰਹਿਣਾ ਚਾਹੀਦਾ, ਹੈ ਨਾ। ਅਤੇ ਚਲੋ ਜੀ ਮੇਰੀ ਵਿਚੋਲਣ ਦੀ ਗੱਲ ਛਿੜੀ ਸੀ, ਕਿੱਥੇ ਤੱਕ ਗੱਲ ਪਹੁੰਚ ਗਈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਨੂੰ ਕੁਛ ਪਤਾ ਨਹੀਂ ਲੱਗਦਾ, ਫਿਰ ਜਦੋਂ ਇੱਕ ਵਾਰ ਗੱਲ ਛਿੜ ਜਾਂਦੀ ਹੈ ਨਾ, ਤਾਂ ਉਹ ਗੱਲ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਜਾ ਕੇ ਖਤਮ ਹੋਣੀ ਹੈਗੀ। ਚਲੋ ਜੀ ਇਹੀ ਵੀਡੀਓ ਮੇਰਾ ਅੱਜ ਆਲਰੇਡੀ ਦਸ ਮਿੰਟ ਦਾ ਹੋ ਗਿਆ, ਅਤੇ ਹੁਣ ਚੱਲਦੇ ਹਾਂ ਕਿਚਨ 'ਚ, ਦੇਖਦੇ ਹਾਂ ਚਾਹ ਚੂਹ ਬਣਾਉਣੇ ਨੇ, ਪਿੰਦਰ ਅਤੇ ਕਲੇਰ ਸਾਹਿਬ ਆ ਜਾਣਗੇ ਅਤੇ ਮੈਂ ਆਪਣਾ ਸਿਰ ਸੁਰ ਵੀ ਵਾਹ ਲੂੰਗੀ, ਹੈ ਨਾ, ਦੇਖਦੇ ਹਾਂ ਹੁਣ। ਅਤੇ ਕੱਲ੍ਹ ਦਾ ਹੀ ਵਲੋਗ ਸਟਾਰਟ ਹੋਇਆ ਹੋਇਆ ਸੀਗਾ, ਆ ਕੇ ਫਿਰ ਉੱਥੋਂ ਮੈਂ ਆਪਣੇ ਮਤਲਬ ਤਾਈ ਜੀ ਦੇ ਭੋਗ 'ਤੇ ਗਈ ਸੀ, ਕੋਈ ਮੇਰਾ ਵੀਡੀਓ ਬਣਾਉਣ ਨੂੰ ਮਨ ਨਹੀਂ ਕੀਤਾ, ਹੈ ਨਾ। ਦੇਖੋ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਜਿੰਨਾ ਮਤਲਬ ਕਿ ਹੱਸਣਾ ਵੀ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਟੈਨਸ਼ਨਾਂ ਬਹੁਤ ਜ਼ਿਆਦਾ ਨੇ, ਜੇ ਆਪਾਂ ਥੋੜ੍ਹਾ ਜਿਹਾ ਕੋਸ਼ਿਸ਼ ਕਰੀਏ ਵੀ ਆਪਾਂ ਆਪਣਾ ਠੀਕ ਰੱਖੀਏ ਮਾਹੌਲ, ਕਿਉਂਕਿ ਜੇ ਬੰਦੇ ਦੇ ਇੱਕ ਵਾਰ ਟੈਨਸ਼ਨ ਪੈ ਗਈ ਤਾਂ ਬੰਦਾ ਗਿਆ, ਸਾਡੇ ਇੱਥੇ ਹੀ ਦੋ ਨੇ ਜੀ, ਹੈ ਨਾ। ਚਲੋ ਇੱਕ ਵਾਰ ਬੰਦਾ ਨਾ ਮੈਂਟਲੀ ਥੋੜ੍ਹਾ ਜਿਹਾ ਲੈ ਗਿਆ ਵੀ ਹਾਂ, ਉਹ ਫਿਰ ਸਾਰੀ ਉਮਰ ਠੀਕ ਨਹੀਂ ਆਉਂਦਾ, ਡਾਕਟਰ ਤੋਂ ਦਵਾਈਆਂ ਖਾ ਖਾ ਕੇ ਵੀ ਅੱਕ ਜਾਂਦਾ ਬੰਦਾ, ਪਰ ਉਹ ਨਹੀਂ, ਉਹਨੇ ਫਿਰ ਬਸ ਆ ਉਹਦਾ ਜਿਹੜਾ ਦਿਮਾਗ ਆ ਉਹ ਚੁੱਪ ਚਾਪ ਹੀ ਰਹਿੰਦਾ ਜੀ। ਸੋ ਹੱਸਣਾ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਚਲੋ ਜੀ ਫਿਰ ਇਸ ਵੀਡੀਓ ਦਾ ਤਾਂ ਇੱਥੇ ਐਂਡ ਕਰਾਂਗੇ, ਕਿਉਂਕਿ ਇਹ ਵੀਡੀਓ ਕਾਫੀ ਲੰਬਾ ਹੋ ਗਿਆ ਹੁਣ, ਹੈ ਨਾ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ, ਤਦ ਤੱਕ ਦੇ ਲਈ sat sri akal ji. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take.